ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ ਦਿਲਪ੍ਰੀਤ ਸਿੰਘ ਇੱਕ ਵਾਰੀ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਇੱਕ ਨਿੱਕਾ ਜਿਹਾ ਕਿੱਸਾ ਲੈ ਕੇ। ਇੱਕ ਇਹੋ ਜਿਹਾ ਕਿੱਸਾ ਜੋ ਸਾਰਿਆਂ ਨਾਲ ਹੋਇਆ ਹੁੰਦਾ, ਵੱਡੇ ਨਾਲ, ਛੋਟੇ ਨਾਲ, ਬੰਦੇ ਨਾਲ, ਜਨਾਨੀ ਨਾਲ। ਕੁੱਤਾ ਜ਼ਰੂਰ ਪਿਆ ਹੋਊਗਾ। ਤੇ ਮੇਰੇ ਦਾਦਾ ਜੀ ਦਾ ਕਹਿਣਾ ਵਾ, ਜਦੋਂ ਵੀ ਕਿਤੇ ਕੁੱਤਾ ਪਵੇ ਨਾ ਤੇ ਬਹਿ ਜਾਓ। ਆ ਥੋੜੇ ਦਿਨਾਂ ਦੀ ਗੱਲ ਆ, ਮੈਂ ਸਮਾਨ ਲੈਣ ਗਿਆ ਤੇ ਮੈਨੂੰ ਰਸਤੇ 'ਚ ਕੁੱਤਾ ਪੈ ਗਿਆ। ਮੈਨੂੰ ਦਾਦਾ ਜੀ ਦੀ ਗੱਲ ਚੇਤੇ ਆ ਗਈ, ਮੈਂ ਬਹਿ ਗਿਆ, ਮੇਰੇ ਨਾਲ ਕੁੱਤਾ ਵੀ ਬਹਿ ਗਿਆ। ਮੈਂ ਕੁੱਤੇ ਨੂੰ ਕਿਹਾ, ਓਏ ਚੱਲ ਉੱਠ, ਤੂੰ ਮੇਰੇ ਬਰਾਬਰ ਨਹੀਂ ਬਹਿ ਸਕਦਾ। ਕਹਿੰਦਾ ਕਿਉਂ? ਮੈਂ ਕਿਹਾ ਮੈਂ ਘਰ ਦਾ ਵੱਡਾ ਮੁੰਡਾ ਵਾਂ। ਕਹਿੰਦਾ ਬੈਠਾ ਰਹਿ, ਤੂੰ ਕੁੱਤਾ ਹੀ ਆ। ਆਪਾਂ ਫਿਰ ਦੋਨੋਂ ਜਣੇ ਬਹਿ ਗਏ, ਰੱਜ ਕੇ ਗੱਲਾਂ ਕੀਤੀਆਂ। ਕੁੱਤੇ ਨੇ ਮੈਨੂੰ ਸਵਾਲ ਪੁੱਛਿਆ, ਕਹਿੰਦਾ ਤੂੰ ਮੈਨੂੰ ਇੱਕ ਗੱਲ ਦੱਸ, ਤੁਸੀਂ ਬਣੇ ਕਿਹਦੇ ਤੋਂ ਏ? ਮੈਂ ਕਿਹਾ ਅਸੀਂ, ਸਾਡੇ ਪੂਰਵਜ ਦੱਸਦੇ ਆ ਕਿ ਅਸੀਂ ਬਣੇ ਆ ਬਾਂਦਰ ਤੋਂ। ਕਹਿੰਦਾ ਨਹੀਂ, ਫਿਰ ਕੋਈ ਤੁਸੀਂ ਬਣੇ ਕੁੱਤੇ ਤੋਂ। ਮੈਂ ਉਹ ਕਿੱਦਾਂ? ਕਹਿੰਦਾ ਥੋੜੇ ਦਿਨਾਂ ਦੀ ਗੱਲ ਆ, ਮੈਂ ਨਾਲ ਦੀ ਗਲੀ 'ਚ ਬੈਠਾ ਸੀਗਾ, ਕਿਸੇ ਦੇ ਬੂਹੇ ਦੇ ਬਾਹਰ ਬੈਠਾ ਤੇ ਅੰਦਰ ਪਿਓ ਪੁੱਤ ਲੜਨ ਡੇ ਸੀਗੇ। ਪਿਓ ਪੁੱਤ ਨੂੰ ਕਹਿਣ ਡਿਆ ਸੀਗਾ ਕਿ ਜਦੋਂ ਵੇਖੋ ਕੁੱਤੇ ਵਾਂਗੂ ਵਿਛਿਆ ਰਹਿੰਦਾ, ਜਦੋਂ ਵੇਖੋ ਕੁੱਤੇ ਵਾਂਗੂ ਭੌਂਕਦਾ ਰਹਿੰਦਾ, ਕੋਈ ਕੰਮ ਮੈਂ ਕਹਿ ਦੋ ਕੁੱਤੇ ਵਾਂਗੂ ਖਾਣ ਨੂੰ ਪੈਂਦਾ ਅੱਗੋਂ, ਕੁੱਤੇ ਦਾ ਪੁੱਤ। ਹੁਣ ਤੂੰ ਇਹਨੂੰ ਦੱਸ ਕਿ ਤੁਸੀਂ ਕੁੱਤੇ ਤੋਂ ਬਣੇ ਜੇ ਕਿ ਬਾਂਦਰ ਤੋਂ ਬਣੇ ਜੇ? ਯਾਰ ਇਹ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਇੱਕ ਗੱਲ ਦਾ ਪੱਕਾ ਪਤਾ ਵਾ, ਕੁੜੀਆਂ ਜ਼ਰੂਰ ਬਾਂਦਰੀ ਤੋਂ ਬਣੀਆਂ। ਜਦੋਂ ਵੇਖੋ ਇੱਕ ਦੂਜੇ ਨੂੰ ਕਹਿੰਦੀਆਂ ਰਹਿੰਦੀਆਂ, ਬਾਂਦਰੀ ਜੀ, ਬਾਂਦਰੀ ਜੀ, ਬਾਂਦਰੀ ਜੀ।